ਦੇ ਵਿੱਚੋਂ ਕੀ ਕਈ ਜਿਹੜੇ ਕੌਮੀ ਤੇ ਕੌਮਾਂਤਰੀ ਖਿਡਾਰੀ ਹੋਏ ਨੇ, ਉੱਥੇ ਕਈ ਹੀ ਦੱਸਦੇ ਕਿ ਇੱਥੋਂ ਕਈ ਕੁੜੀਆਂ ਦੇ ਵੀ ਜੂਡੋ ਦੇ ਗੁਰੂ ਸਿੱਖੇ ਨੇ। ਇਸ ਕਲੱਬ ਦੇ ਵਿੱਚੋਂ ਨਿਕਲ ਕੇ ਗਈ ਕਈ ਪੁਲਿਸ ਅਫਸਰ ਬਣੇ, ਪਰ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦੀ ਸਹਾਇਤਾ ਜੂਡੋ ਖਿਡਾਰੀਆਂ ਨੂੰ ਨਹੀਂ ਦਿੱਤੀ ਜਾਂਦੀ ਹੈ।
Gurdaspur ਦੇ ਸ਼ਹੀਦ ਭਗਤ ਸਿੰਘ ਜੂਡੋ ਸੈਂਟਰ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਵੱਡਾ ਨਾਮ ਕਮਾਇਆ। ਬਹੁਤ ਸਾਰੇ ਇੰਟਰਨੈਸ਼ਨਲ ਖਿਡਾਰੀ ਵੀ ਇੱਥੋਂ ਨਿਕਲੇ ਨੇ ਔਰ ਬਹੁਤ ਸਾਰੇ ਅਧਿਕਾਰੀ, ਸਰਕਾਰੀ ਅਫਸਰ ਵੀ ਇੱਥੋਂ ਨਿਕਲੇ ਨੇ। ਅੱਜ ਅਸੀਂ ਪਹੁੰਚੇ ਹਾਂ ਸੈਂਟਰ ਵਿੱਚ, ਜਿੱਥੇ ਅਮਰਜੀਤ ਸ਼ਾਸਤਰੀ ਜੀ ਜਿਹੜੇ ਸੰਚਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਨਵਾਂ ਸੈਸ਼ਨ ਸ਼ੁਰੂ ਕੀਤਾ ਹੈ, ਪਹਿਲੇ ਇਸ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਇਸ ਨਵੇਂ ਸੈਸ਼ਨ ਦੇ ਉੱਤੇ ਸਾਰੇ ਬੱਚਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਤੁਸੀਂ ਆਏ ਹੋ, welcome ਕਰਦੇ ਆ ਤੇ ਨਾਲ ਹੀ ਮਾਪਿਆਂ ਨੂੰ ਕਹਿੰਦੇ ਆ ਕਿ ਜਿਹੜਾ ਨਵਾਂ ਸੈਸ਼ਨ ਹੈ, ਨਵਾਂ ਸੈਸ਼ਨ ਨੂੰ ਅਸੀਂ ਪਿਛਲੇ ਸਾਲ ਦੀ ਅਚੀਵਮੈਂਟ ਨੂੰ ਵੱਧ ਲੈ ਕੇ ਜਾਣਾ ਹੈ। ਸਾਡੀ ਜਿਹੜੀ ਹੈਗੀ ਹੈ, ਕਿਉਂਕਿ ਇਸ ਸੈਸ਼ਨ ਦੇ ਵਿੱਚ ਬਹੁਤ ਵੱਡੇ ਟੂਰਨਾਮੈਂਟ ਹੋਣੇ ਆ ਏਸ਼ੀਆ ਪੱਧਰ ਦੇ, ਇੰਟਰਨੈਸ਼ਨਲ ਪੱਧਰ ਦੇ, ਤਾਂ ਜੋ ਜਿਹੜੇ ਸਾਡੇ ਖਿਡਾਰੀ ਜਿਹੜੇ ਆ ਉਹਨਾਂ ਵਿੱਚ ਪਾਰਟਿਸਿਪੇਟ ਕਰਨ, ਵੱਧ ਤੋਂ ਵੱਧ ਮੈਡਲ ਜਿੱਤਣ। ਪਰ ਇਹਦੇ ਵਿੱਚ ਮਾਪਿਆਂ ਦਾ ਤੇ ਸਕੂਲ ਦੇ ਟੀਚਰਾਂ ਦੇ ਸਹਿਯੋਗ ਦੀ ਜਿਹੜੀ ਵੱਡੀ ਲੋੜ ਹੈ।
ਟੂਰਨਾਮੈਂਟਸ ਦੀ ਗੱਲ ਕੀਤੀ ਹੈ, ਹੁਣ ਤੱਕ ਕਿਹੜੇ-ਕਿਹੜੇ ਖਿਡਾਰੀ ਜਿਨ੍ਹਾਂ ਤੇ ਉਮੀਦ ਹੈ ਕਿ ਅੱਗੋਂ ਹੋਰ ਅੱਗੇ ਵਧਣਗੇ?
ਸਾਡੇ ਕੋਲੇ ਬਹੁਤ ਸਾਰੇ ਖਿਡਾਰੀ ਨੇ, 6-7 ਖਿਡਾਰੀ ਸਾਡੇ ਜਿਹੜੇ ਆ ਰੀਸੈਂਟਲੀ ਖੇਲੋ ਇੰਡੀਆ ਦੇ ਲਈ ਜਾ ਰਹੇ ਨੇ, ਜਿਨ੍ਹਾਂ 'ਚ ਰਘੂ ਮਹਿਰਾ ਹੈ, ਹਰਪਨੀਤ ਕੌਰ ਹੈ, ਕਰਮਜੀਤ ਸਿੰਘ ਹੈ ਤੇ ਹਰਸ਼ਵਰਧਨ ਹੈ ਤੇ ਰਿਹਾਨ ਹੈ। ਇਹ ਸਾਰੇ ਹੁਣ ਰੀਸੈਂਟਲੀ ਛੋਟੇ ਬੱਚੇ ਨੇ, ਇਹ ਪਟਨਾ ਸਾਹਿਬ ਜਿਹੜੇ ਆ ਉਹ ਜਾ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਆ ਉਹ ਜਸਲੀਨ ਸੈਣੀ ਹੈ ਤੇ ਨਾਲ ਮਾਨਵ ਸ਼ਰਮਾ ਹੈ, ਗੁਰਪ੍ਰੀਤ ਹੈ ਤੇ ਕਰਨਜੀਤ ਸਿੰਘ ਮਾਨ ਹੈ।
ਸੈਂਟਰ 'ਚ ਕੋਈ ਐਸਾ ਖਿਡਾਰੀ ਵੀ ਪਨਪ ਰਿਹਾ ਜਿਹਦੇ ਓਲੰਪੀਅਨ ਬਣਨ ਦੇ ਚਾਂਸ ਹੋਣ, ਮਤਲਬ ਉਮੀਦ ਹੋਏ ਤੁਹਾਨੂੰ?
ਸਾਡੇ ਕੋਲੇ ਬਹੁਤ ਸਾਰੇ ਖਿਡਾਰੀ ਨੇ, ਕਰਨਜੀਤ ਸਿੰਘ ਮਾਨ ਹੈ, ਜਸਲੀਨ ਸੈਣੀ ਹੈ, ਮਾਨਵ ਸ਼ਰਮਾ ਹੈ ਤੇ ਇਸੇ ਤਰ੍ਹਾਂ ਮਤਲਬ ਹੋਰ ਬਹੁਤ ਸਾਰੇ ਖਿਡਾਰੀ ਜਿਹੜੇ ਮਿਹਨਤ ਕਰ ਰਹੇ ਨੇ।
ਅਧਿਕਾਰੀਆਂ ਦੀ ਗੱਲ ਕੀਤੀ ਜਾਏ ਤੇ ਜੂਡੋ ਸੈਂਟਰ 'ਚੋਂ ਜਿਹੜੇ ਨਿਕਲੇ ਅਧਿਕਾਰੀ, ਉਹ ਕਿਹੜੇ-ਕਿਹੜੇ ਨੇ ਮੇਨ?
ਇੱਥੋਂ ਸਾਡੇ ਐਸਐਸਪੀ ਸਾਹਿਬ, ਸਾਬਕਾ ਐਸਐਸਪੀ ਵਿਜੀਲੈਂਸ ਵਰਿੰਦਰ ਸੰਧੂ ਜੀ, ਜਿਹੜੇ ਕਿ ਪੰਜਾਬ ਜੂਡੋ ਐਸੋਸੀਏਸ਼ਨ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਤੇ ਇਸੇ ਤਰ੍ਹਾਂ ਕਪਿਲ ਕੌਸ਼ਲ ਡੀਐਸਪੀ ਬਣੇ ਨੇ, ਔਰ ਮਤਲਬ ਰਾਜਕੁਮਾਰ ਸ਼ਰਮਾ ਉਹ ਵੀ ਡੀਐਸਪੀ ਬਣੇ ਨੇ। ਇੰਟਰਨੈਸ਼ਨਲ ਖਿਡਾਰੀ ਜਤਿੰਦਰਪਾਲ ਸਿੰਘ ਜਿਹੜੇ ਐਸਐਚਓ ਬਰਹਾਮਪੁਰ ਨੇ। ਇਸੇ ਤਰ੍ਹਾਂ ਸਾਹਿਲ ਪਠਾਨੀਆ ਜਿਹੜੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਵਿਜੇਤਾ ਨੇ, ਏਸ਼ੀਆ ਦੇ ਮੈਡਲਿਸਟ ਸੀ, ਉਹ ਅੱਜ ਕੱਲ੍ਹ ਐਸਐਚਓ ਜਿਹੜੇ ਕਲਾਨੌਰ ਲੱਗੇ ਨੇ। ਇਸੇ ਤਰ੍ਹਾਂ ਬਹੁਤ ਸਾਰੇ ਖਿਡਾਰੀ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂ ਦੇਸ਼ ਦੇ ਵਿੱਚ ਆਪਣੇ ਆਪਣੇ ਪੋਸਟਾਂ ਦੇ ਉੱਤੇ ਲੱਗੇ ਹੋਏ ਨੇ।
ਇੰਨੇ ਵੱਡੇ ਵੱਡੇ ਖਿਡਾਰੀ ਨਿਕਲੇ ਇੱਥੋਂ, ਲੇਕਿਨ ਸੋਰਸਿਸ ਦੀ ਗੱਲ ਕੀਤੀ ਜਾਏ ਤੇ ਸੋਰਸਿਸ ਪੂਰੇ ਆ ਤੁਹਾਡੇ ਕੋਲ?
ਨਹੀਂ ਜੀ, ਨਹੀਂ ਨਹੀਂ, ਸੋਰਸ ਦੀ ਜੇ ਤੁਸੀਂ ਗੱਲ ਕਰੋਗੇ, ਮੈਂ ਕੈਮਰਾਮੈਨ ਨੂੰ ਬੇਨਤੀ ਵੀ ਕਰਾਂਗਾ ਕਿ ਆਹ ਮੈਟ ਦੇਖ ਲਓ, ਇਹ 12 ਸਾਲ ਪੁਰਾਣੇ ਮੈਟ ਨੇ। ਅਸੀਂ ਸੋਚਿਆ ਤਾਂ ਸਾਡੀਆਂ ਓਲੰਪਿਕ ਲੈਵਲ ਦੀਆਂ ਨੇ, ਪਰ ਸਾਡੇ ਕੋਲ ਮੈਟ ਜਿਹੜੇ ਨੇ ਉਹ ਡਿਸਟ੍ਰਿਕਟ ਲੈਵਲ ਦੇ ਵੀ ਨਹੀਂ। ਮੈਂ ਬਾਰ-ਬਾਰ ਇੱਥੋਂ ਦੇ ਐਡਮਿਨਿਸਟ੍ਰੇਸ਼ਨ ਨੂੰ ਤੇ ਨਾਲ ਜਿਹੜੇ ਸਿਆਸਤਦਾਨ ਸੀ, ਸਾਰਿਆਂ ਨੂੰ ਅਪੀਲ ਕਰ ਚੁੱਕੇ ਆ ਕਿ ਸਾਨੂੰ ਮੈਟ ਜਿਹੜੇ ਉਹ ਨਵੇਂ ਲੈ ਕੇ ਦੇਣ, ਕਿਉਂਕਿ ਮੈਟ ਜਿਹੜੇ 12 ਲੱਖ ਦੇ ਘੱਟੋ ਘੱਟ ਮੈਟ ਆਉਣੇ ਆ। ਆ ਜੂਡੋ ਹਾਲ ਦੀਆਂ ਜਿਹੜੀਆਂ ਕੰਧਾਂ ਨੇ, ਇਹਦਾ ਰੰਗ ਰੋਗਨ ਉਤਰ ਗਿਆ। ਤੇ ਅਸੀਂ ਕੱਲ ਡਿਸਟ੍ਰਿਕਟ ਸਪੋਰਟਸ ਅਫਸਰ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਸਾਨੂੰ ਮੈਟ ਲੈ ਕੇ ਦਿਓ, ਸਾਰੇ ਜੂਡੋ ਹਾਲ ਦੀ ਜਿਹੜੀ ਉਹ ਮੁਰੰਮਤ ਕਰਾ ਕੇ ਦਿਓ। ਤੇ ਇਹ ਜਿਹੜੀ ਦੋ ਮੇਨ ਮੇਜਰ ਸਾਡੀਆਂ ਡਿਮਾਂਡਾਂ ਨੇ, ਤੇ ਨਾਲ ਹੀ ਸਾਡੀਆਂ ਜਿਹਨਾਂ ਲੜਕੀਆਂ ਦਾ ਅਸੀਂ ਜੂਡੋ ਸੈਂਟਰ ਖੋਲ੍ਹਿਆ ਹੋਇਆ, ਉਹਦੇ ਲਈ ਵੱਡੇ ਕਮਰੇ ਦੀ ਲੋੜ ਹੈ, ਉਹਨਾਂ ਦੇ ਲਈ ਮੈਟਾਂ ਦੀ ਲੋੜ ਹੈ, ਉਹਨਾਂ ਦੇ ਲਈ ਹੋਰ ਸਾਰਾ ਜਿਹੜਾ ਛੋਟਾ ਛੋਟਾ ਇਨਫਰਾਸਟ੍ਰਕਚਰ ਹੈ ਉਹਦੀ ਵੱਡੀ ਲੋੜ ਹੈ, ਤਾਂ ਜੋ ਸਾਡੀਆਂ ਲੜਕੀਆਂ ਵੀ ਬਰਾਬਰ ਦੇ ਉੱਤੇ ਚੱਲ ਸਕਣ। ਇਹ ਸਾਰੀ ਸਾਡੀ ਆਉਦੀ ਤੋਂ ਕਰਾਂਗੇ।
ਬਿਲਕੁਲ ਜੀ, ਲੜਕੀਆਂ ਦਾ ਸੈਂਟਰ ਜਿਹੜਾ ਥੋੜੀ ਦੇਰ ਪਹਿਲੇ ਹੀ ਸ਼ੁਰੂ ਕੀਤਾ ਗਿਆ, ਲੇਕਿਨ ਉਹਦੇ ਵਿੱਚ ਵੀ ਅਜੇ ਅਚੀਵਮੈਂਟ ਦਿਖਣੀਆਂ ਸ਼ੁਰੂ ਹੋ ਗਈ ਹੈ, ਲੇਕਿਨ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲ ਰਹੀ, ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਮਦਦ ਨਹੀਂ ਮਿਲ ਰਹੀ। ਇੱਥੋਂ ਤੱਕ ਕਿ ਡਾਈਟ ਵੀ ਲੜਕੀਆਂ ਨੂੰ ਪੂਰੀ ਨਹੀਂ ਮਿਲ ਰਹੀ ਹੈ ਔਰ ਛੋਟਾ ਜਿਹਾ ਕਮਰਾ, ਐਡਮਿਸ਼ਨ ਕਾਫੀ ਆ ਰਹੀ ਹੈ, ਲੇਕਿਨ ਪੂਰੀਆਂ ਲੜਕੀਆਂ ਨੂੰ ਐਡਮਿਸ਼ਨ ਵੀ ਨਹੀਂ ਦਿੱਤੀ ਜਾ ਰਹੀ। ਔਰ ਅਮਰਜੀਤ ਸ਼ਾਸਤਰੀ ਜੋ ਜੂਡੋ ਕੋਚ ਨੇ, ਮੰਗ ਕਰਦੇ ਨੇ ਕਿ ਘੱਟੋ ਘੱਟ ਲੜਕੀਆਂ ਦੀ ਡਾਈਟ ਹੀ ਸ਼ੁਰੂ ਕਰ ਦਿੱਤੀ ਜਾਏ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.